ਗਿਆਨੀ ਰਘਬੀਰ ਸਿੰਘ ਹੁਣਾਂ ਤੇ ਗਿਆਨੀ ਸੁਲਤਾਨ ਸਿੰਘ ਹੁਣਾਂ ਦਾ। ਹੁਣ ਇਹ ਮੁੱਦਾ ਸਿਰਫ ਧਾਰਮਿਕ ਨਹੀਂ ਰਿਹਾ, ਇਹ ਮੁੱਦਾ ਸਿਆਸੀ ਵੀ ਬਣ ਚੁੱਕਿਆ ਹੈ।
ਅਕਾਲ ਤਖਤ ਸਾਹਿਬ ਦੇ ਦੋਨੋਂ ਜਥੇਦਾਰ ਨੂੰ ਜਿਸ ਕਦਰ ਹਟਾਇਆ ਗਿਆ, ਇਸ ਤਰ੍ਹਾਂ ਦਾ ਜਿਸ ਤਰ੍ਹਾਂ ਤੁਸੀਂ ਭਗਵੰਤ ਮਾਨ ਦਾ ਜ਼ਿਕਰ ਕਰਦੇ, ਮੈਨੂੰ ਲੱਗਦਾ ਆਪਣੇ ਮੁਲਾਜ਼ਮ ਨੂੰ ਵੀ ਨਹੀਂ ਹਟਾਉਂਦੇ ਹੋਣੇ। ਜਦੋਂ ਵੀ ਕਦੇ ਸ਼੍ਰੋਮਣੀ akalidal ਦੀ ਲੀਡਰਸ਼ਿਪ ਦੇ ਉੱਤੇ ਵਿਰੋਧੀਆਂ ਵੱਲੋਂ ਹਮਲਾ ਹੋਇਆ ਤਾਂ ਪੰਥ ਖਤਰੇ ਦੀ ਗੱਲ ਕੀਤੀ ਗਈ। ਹੁਣ ਜਿਹੜਾ ਫੈਸਲਾ ਲਿਆ ਗਿਆ, ਇਹਦੇ ਨਾਲ ਇਹ ਸਵਾਲ ਤਾਂ ਖਤਮ ਹੀ ਹੋ ਗਿਆ ਪੰਥ ਖਤਰੇ ਵਾਲਾ। ਪੰਥ ਜੇ ਖਤਰੇ 'ਚ ਹੈ, ਜਿਹੜੇ ਪੰਥ ਦੇ ਦਾਅਵੇਦਾਰ ਹੈ, ਪੰਥ ਦੀ ਰਖਵਾਲੀ ਕਰਨ ਵਾਲੇ, ਜੇ ਸਵਾਲ ਉਹਨਾਂ ਤੇ ਉੱਠਣਾ, ਫਿਰ ਪੰਥ ਤੋਂ ਖਤਰਾ ਕਿਸ ਨੂੰ ਹੈ? ਜੇ ਫਿਰ ਆਪਾਂ ਆਪਣੇ ਕੀਤਿਆਂ ਨੂੰ ਆਪਾਂ ਹੀ ਸਹੀ ਠਹਿਰਾਉਣਾ ਹੈ, ਆਪਾਂ ਹੀ ਫੈਸਲੇ ਕਰਨੇ ਹੈ, ਤੇ ਫਿਰ ਸਿੰਘ ਸਾਹਿਬਾਨਾਂ ਦੀਆਂ ਨਿਯੁਕਤੀਆਂ ਕਾਹਦੇ ਲਈ? ਆਪਾਂ ਹੀ ਹਟਾਉਣ ਵਾਲੇ ਤੇ ਆਪਾਂ ਹੀ ਲਾਉਣ ਵਾਲੇ, ਆਪਾਂ ਹੀ ਸੱਚ ਕਹਿਣ ਵਾਲੇ ਤੇ ਆਪਾਂ ਹੀ ਝੂਠ ਕਹਿਣ ਵਾਲੇ।
ਫਤਿਹ ਜੰਗ ਸਿੰਘ ਬਾਜਵਾ ਭਾਜਪਾ ਦੇ ਲੀਡਰ ਨੇ, ਉਹਨਾਂ ਦਾ ਇੱਕ ਬਿਆਨ ਆਉਂਦਾ ਹੈ ਜਿਸ ਤੋਂ ਬਾਅਦ ਇੱਕ ਵਾਰੀ ਫਿਰ ਤੋਂ ਸੁਰ ਉੱਠਣ ਲੱਗ ਪਏ ਨੇ, ਕਿਉਂਕਿ ਉਹਨਾਂ ਨੇ ਕਿਹਾ, ਕਹਿੰਦੇ ਕਿ ਬੰਦੀ ਸਿੰਘ ਜਲਦੀ ਰਿਹਾਅ ਹੋਣਗੇ।
ਜੇ ਬਾਜਵਾ ਜੀ ਨੇ ਇਹ ਗੱਲ ਕਹੀ ਹੈ ਤਾਂ ਉਹਨਾਂ ਨੇ ਜ਼ਰੂਰ ਜਿਹੜਾ ਹੈਗਾ ਸੀਨੀਅਰ ਲੀਡਰਸ਼ਿਪ ਆਪਣੀ ਨਾਲ ਗੱਲਬਾਤ ਕਰਕੇ ਕਹੀ, ਕਿਉਂਕਿ ਇੱਕ ਗੱਲ ਆਪਾਂ ਭਾਜਪਾ ਬਾਰੇ ਸਾਰੇ ਬਾਖੂਬੀ ਜਾਣਦੇ ਹਾਂ, ਜਿਹੜੇ ਸਾਡੇ ਦਰਸ਼ਕ ਆ ਉਹ ਵੀ ਜਾਣਦੇ ਇਹਨਾਂ ਗੱਲਾਂ ਨੂੰ, ਕਿ ਜੇ ਭਾਜਪਾ ਦਾ ਕੋਈ ਆਗੂ ਬਿਆਨ ਦਿੰਦਾ ਤਾਂ ਇਹ ਨਹੀਂ ਕਿ ਵੀ ਐਵੇਂ ਜੋ ਗੱਲ ਆ ਗਈ ਮੂੰਹ ਚੋਂ ਬੋਲਤੀ। ਕੋਈ ਨਾ ਕੋਈ ਸੰਕੇਤ ਉਹਨਾਂ ਕੋਲੇ ਹੈ ਇਸ ਗੱਲ ਦਾ ਕਿ ਬੰਦੀ ਸਿੰਘਾਂ ਦੀ ਰਿਹਾਈ ਆਉਣ ਵਾਲੇ ਦਿਨਾਂ 'ਚ ਹੋ ਸਕਦੀ ਹੈ। ਜੇ ਭਾਜਪਾ, ਮੈਂ ਕਹਿ ਸਕਦਾ ਹਾਂ, ਜੇ ਭਾਜਪਾ ਇਸ ਮੁੱਦੇ ਤੇ ਸੰਜੀਦਗੀ ਦੇ ਨਾਲ, ਜਿੱਦਾਂ ਉਹਨਾਂ ਨੇ ਕਿਹਾ, ਫੈਸਲਾ ਲੈਂਦੀ ਹੈ ਤਾਂ ਪੰਜਾਬੀ ਇਸ ਗੱਲ ਨੂੰ welcome ਕਰਨਗੇ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਤੇ ਗੱਲ ਕਰੀਏ ਤਾਂ ਗਿਆਨੀ ਰਘਬੀਰ ਸਿੰਘ ਹੁਣਾਂ ਦਾ ਮੁੱਦਾ ਹੈ ਜੋ ਦਿਨ ਬ ਦਿਨ ਵੱਡਾ ਹੁੰਦਾ ਜਾ ਰਿਹਾ ਹੈ। ਬੇਸ਼ੱਕ ਕੱਲ੍ਹ ਉਹਨਾਂ ਨੂੰ ਸੇਵਾਵਾਂ ਤੋਂ ਮੁਕਤ ਕਰ ਦਿੱਤਾ ਗਿਆ, ਪਰ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਹੁਣਾਂ ਨੂੰ ਜਿਸ ਤਰ੍ਹਾਂ ਸੇਵਾ ਮੁਕਤ ਕੀਤਾ ਗਿਆ, ਉਸ ਤੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ। ਸਵਾਲ ਸਿੱਖ ਸੰਗਤ ਖੜੇ ਕਰ ਰਹੀ ਹੈ ਤੇ ਨਾਲ-ਨਾਲ ਵਿਰੋਧੀਆਂ ਨੂੰ ਵੀ ਮੌਕਾ ਮਿਲ ਰਿਹਾ ਹੈ ਇਸ ਮਾਮਲੇ ਦੇ ਉੱਪਰ ਬੋਲਣ ਦਾ। ਇਸ ਤੋਂ ਇਲਾਵਾ ਗੱਲ ਕਰਾਂਗੇ ਬੰਦੀ ਸਿੰਘਾਂ ਦੀ, ਕਿਉਂਕਿ ਵੱਡਾ ਬਿਆਨ ਬੰਦੀ ਸਿੰਘਾਂ ਨੂੰ ਲੈ ਕੇ ਵੀ ਸਾਹਮਣੇ ਆਇਆ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਭਰਾ, ਤੁਹਾਨੂੰ ਤੇ ਦਰਸ਼ਕਾਂ ਨੂੰ ਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਤੇ ਸੰਵੇਦਨਸ਼ੀਲ ਮੁੱਦੇ ਹੈ ਜਿਨ੍ਹਾਂ ਤੋਂ ਤੁਸੀਂ ਜ਼ਿਕਰ ਕਰ ਰਹੇ ਹੋ। ਲਓ ਸਵਾਲ।
ਸਿੱਧੂ ਸਾਹਿਬ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਹੈ ਗਿਆਨੀ ਰਘਬੀਰ ਸਿੰਘ ਹੁਣਾਂ ਤੇ ਗਿਆਨੀ ਸੁਲਤਾਨ ਸਿੰਘ ਹੁਣਾਂ ਦਾ, ਹੁਣ ਇਹ ਮੁੱਦਾ ਸਿਰਫ ਧਾਰਮਿਕ ਨਹੀਂ ਰਿਹਾ, ਇਹ ਮੁੱਦਾ ਸਿਆਸੀ ਵੀ ਬਣ ਚੁੱਕਿਆ ਹੈ ਤੇ ਇਹ ਮੁੱਦਾ ਜਿਹੜਾ ਇਹ ਪੰਜਾਬ ਦੇ ਸਿੱਖ ਸੰਗਤ ਹੈ ਜੋ ਉਹਨਾਂ ਦੇ ਨਾਲ ਵੀ ਵੱਡੇ ਪੱਧਰ ਤੇ ਜੁੜਿਆ ਹੋਇਆ ਹੈ। ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ ਵੀ ਬਿਆਨ ਆਉਂਦਾ ਹੈ, ਬਿਆਨ ਮੁੱਖ ਮੰਤਰੀ ਮਾਨ ਹੁਣਾਂ ਦਾ ਵੀ ਆਉਂਦਾ, ਉਹ ਕਹਿੰਦੇ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਤਾਂ ਤੁਹਾਡੇ ਤੋਂ ਹੋ ਨਹੀਂ ਰਹੀਆਂ, ਇਹੋ ਜਿਹਾ ਕੁਝ ਜਿਹੜਾ ਤੁਸੀਂ ਕਰ ਰਹੇ ਹੋ। ਸੋ ਉਧਰ akalidal ਦਾ ਜੋ ਹਰਿਆਣੇ ਦਾ ਸਮੂਹ ਹੈ ਉਹਨੇ ਵੀ ਵੱਡੇ ਪੱਧਰ ਤੇ ਅਸਤੀਫੇ ਦੇਤੇ ਹੈ। ਇਹ ਲਗਾਤਾਰ ਵੱਧਦਾ ਜਾ ਰਿਹਾ, ਕਿਵੇਂ ਦੇਖਦੇ ਹੋ ਇਸ ਨੂੰ? ਕੋਈ ਰੋਕਣ ਦਾ ਕੋਈ ਹੈ ਸਿਲਸਿਲਾ ਲੱਗ ਰਿਹਾ?
ਬਿਲਕੁਲ। ਦੇਖੋ, ਅਹਿਮ ਮਾਮਲਾ ਹੈ। ਜਦੋਂ ਆਪਾਂ ਗੱਲ ਕਰਦੇ ਹਾਂ ਅਕਾਲ ਤਖਤ ਦੇ ਜਿਹੜੇ ਹੁਣ ਤਾਂ ਆਪਾਂ ਕਹਾਂਗੇ ਕਿ ਸਾਬਕਾ ਜਥੇਦਾਰ ਹੋ ਗਏ ਗਿਆਨੀ ਰਘਬੀਰ ਸਿੰਘ, ਉਹਨਾਂ ਨੂੰ ਜਿਸ ਕਦਰ ਇੱਕ ਦਿਨ ਪਹਿਲਾਂ ਮੀਟਿੰਗ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਤਰਿਮ ਕਮੇਟੀ ਨੇ ਜਿਸ ਤਰ੍ਹਾਂ ਦਾ ਫੈਸਲਾ ਲਿਆ ਹੈ, ਹੁਣ ਇਹ ਫੈਸਲਾ ਨਾ ਤਾਂ ਕਿਸੇ akalidal ਦਾ ਹੈ, ਨਾ ਐਸਜੀਪੀਸੀ ਦਾ ਹੈ।
ਜੀ
ਜਦੋਂ ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਹਾਂ ਜਾਂ ਇਹ ਗੱਲ ਕਹੀ ਜਾਂਦੀ ਹੈ, ਸਿਖਾਈ ਜਾਂਦੀ ਹੈ ਕਿ ਅਕਾਲ ਤਖਤ ਦਾ ਸਤਿਕਾਰ, ਉਹਦੀ ਮਹਾਨਤਾ ਦੀ ਗੱਲ, ਤੇ ਉਹਦੇ ਜਿਹੜੇ ਸੇਵਕ ਹੋਣ, ਜਥੇਦਾਰ ਹੋਣ ਅਕਾਲ ਤਖਤ ਸਾਹਿਬ ਦੇ, ਤੇ ਉਹਨਾਂ ਦੇ ਜਥੇਦਾਰ ਨੂੰ ਜਿਸ ਕਦਰ ਹਟਾਇਆ ਗਿਆ, ਇਸ ਤਰ੍ਹਾਂ ਦਾ ਜਿਸ ਤਰ੍ਹਾਂ ਤੁਸੀਂ ਭਗਵੰਤ ਮਾਨ ਦਾ ਜ਼ਿਕਰ ਕਰਦੇ, ਮੈਨੂੰ ਲੱਗਦਾ ਆਪਣੇ ਮੁਲਾਜ਼ਮ ਨੂੰ ਵੀ ਨਹੀਂ ਹਟਾਉਂਦੇ ਹੋਣੇ।
ਬਿਲਕੁਲ
ਸੋ ਇਹ ਤਾਂ ਫਿਰ ਪੋਲੀਟੀਕਲ ਪਾਰਟੀਆਂ ਦੀ ਗੱਲ ਕਰ ਲਈਏ, ਧਾਰਮਿਕ ਮਾਮਲਿਆਂ ਦੀ ਗੱਲ ਕਰ ਲਈਏ, ਮੈਂ ਸਮਝਿਆ ਕਿ ਸਾਰੀਆਂ ਲਕੀਰਾਂ, ਸਾਰੀਆਂ ਵਲਗਣਾਂ ਤੋਂ ਉੱਪਰ ਉੱਠ ਕੇ ਮਾਮਲਾ।
ਜੀ
ਗਿਆਨੀ ਰਘਬੀਰ ਸਿੰਘ ਹੋਣੀ ਨਾ ਤਾਂ akalidal ਦੇ, ਨਾ ਐਸਜੀਪੀਸੀ ਦੇ, ਨਾ ਕਿਸੇ ਉਹ ਕਹੀਏ sukhbirbadal ਦੇ ਤੇ ਨਾ ਸਿਮਰਨਜੀਤ ਮਾਨ ਦੇ, ਸਮੁੱਚੇ ਸਿੱਖ ਪੰਥ ਦੇ ਜਿਹੜੇ, ਜਦੋਂ ਆਪਾਂ ਅਕਾਲ ਤਖਤ ਦੀ ਜਥੇਦਾਰ ਦੀ ਗੱਲ ਕਰਦੇ ਹਾਂ, ਸਮੁੱਚੇ ਸਿੱਖ ਪੰਥ ਦੀ ਨੁਮਾਇੰਦਗੀ ਕਰ ਰਹੇ ਸੀ, ਤੇ ਜਦੋਂ ਉਹਨਾਂ ਨੂੰ ਹਟਾਇਆ ਗਿਆ ਫਿਰ ਤਾਂ ਸਮੁੱਚਾ ਸਿੱਖ ਪੰਥ ਹੀ ਹਲੂਣਿਆ ਗਿਆ ਨਾ, ਕਿਸੇ ਇੱਕ ਧਿਰ ਦੀ ਤਾਂ ਗੱਲ ਹੈ ਨਹੀਂ। ਪਰ ਜਿਸ ਤਰ੍ਹਾਂ ਇਹ ਫੈਸਲਾ ਲਿਆ, ਇਹਦੇ ਤੇ ਦੇਖੋ ਦੋ ਤਰ੍ਹਾਂ ਦੇ ਸਵਾਲ। ਇੱਕ ਤਾਂ ਪਹਿਲਾਂ ਇਹ ਜਿੱਦਾਂ ਲੰਬੇ ਸਮੇਂ ਤੋਂ ਸਾਨੂੰ ਇਹ ਸਿਖਾਇਆ ਜਾਂਦਾ ਰਿਹਾ ਕਿ ਚਾਹੇ ਐਸਜੀਪੀਸੀ ਹੋਵੇ, ਸ਼੍ਰੋਮਣੀ akalidal ਹੋਵੇ, ਜਦੋਂ ਉਹਨਾਂ ਦੀ ਲੀਡਰਸ਼ਿਪ ਤੇ ਕਦੇ ਹਮਲਾ ਹੋਵੇ ਤਾਂ ਕਿਹਾ ਜਾਂਦਾ ਸੀ ਕਿ ਪੰਥ ਖਤਰੇ 'ਚ ਹੈ।
ਜੀ
ਅਕਸਰ ਜਦੋਂ ਅਸੀਂ ਵੀ ਵਿਦਿਆਰਥੀ ਜੀਵਨ 'ਚ ਹੁੰਦੇ ਸੀ ਉਦੋਂ ਵੀ ਸੁਣਦੇ ਆ ਰਹੇ ਹਾਂ, ਤੇ ਹੁਣ ਜਦੋਂ ਬੀਇੰਗ ਏ ਜਰਨਲਿਸਟ ਲੰਬਾ ਤਜਰਬਾ ਹੈ, ਉਦੋਂ ਕਵਰ ਕਰਨ ਦਾ ਮੌਕਾ ਮਿਲਿਆ, ਜਦੋਂ ਵੀ ਕਦੇ ਸ਼੍ਰੋਮਣੀ akalidal ਦੀ ਲੀਡਰਸ਼ਿਪ ਦੇ ਉੱਤੇ ਵਿਰੋਧੀਆਂ ਵੱਲੋਂ ਹਮਲਾ ਹੋਇਆ ਤਾਂ ਪੰਥ ਖਤਰੇ ਦੀ ਗੱਲ ਕੀਤੀ ਗਈ। ਹੁਣ ਜਿਹੜਾ ਫੈਸਲਾ ਲਿਆ ਗਿਆ ਇਹਦੇ ਨਾਲ ਇਹ ਸਵਾਲ ਤਾਂ ਖਤਮ ਹੀ ਹੋ ਗਿਆ ਪੰਥ ਖਤਰੇ ਵਾਲਾ।
ਜੀ
ਪੰਥ ਜੇ ਖਤਰੇ 'ਚ ਹੈ ਤੇ ਜਿਹੜੇ ਪੰਥ ਦੇ ਦਾਅਵੇਦਾਰ ਹੈ, ਪੰਥ ਦੀ ਰਖਵਾਲੀ ਕਰਨ ਵਾਲੇ, ਜੇ ਸਵਾਲ ਉਹਨਾਂ ਤੇ ਉੱਠਣਾ ਫਿਰ ਪੰਥ ਤੋਂ ਖਤਰਾ ਕਿਸ ਨੂੰ ਹੈ?
ਬਿਲਕੁਲ।
ਇੱਕ ਨਵੀਂ ਸਥਿਤੀ ਪੈਦਾ ਹੋ ਗਈ ਹੈ, ਜਿਹੜੀ ਹੁਣ ਤੱਕ ਦੀ ਜਿਹੜੀ ਰਵਾਇਤ ਸੀ, ਟ੍ਰੈਡੀਸ਼ਨ ਸੀ, ਵਿਰੋਧੀਆਂ ਬਾਰੇ ਕਿਹਾ ਜਾਂਦਾ ਸੀ, ਹੁਣ ਤਾਂ ਇਹੀ ਕਿਹਾ ਜਾ ਰਿਹਾ ਕਿ ਪੰਥ ਦੀ ਰਖਵਾਲੀ ਕਰਨ ਵਾਲਿਆਂ ਤੇ ਪੰਥ ਨੂੰ ਖਤਰਾ ਹੋ ਗਿਆ।
ਹੂੰ
ਜੇ ਵਾੜ ਹੀ ਕਹਿੰਦੇ ਜੇ ਖੇਤ ਨੂੰ ਖਾਣ ਲੱਗੇ ਤਾਂ ਫਿਰ ਰਾਖੀ ਕੌਣ ਕਰੇਗਾ?
ਐਸਜੀਪੀਸੀ ਜਿਹਦੀ ਮਹਾਨਤਾ ਦੀ ਮੈਂ ਬੀਇੰਗ ਏ ਜਰਨਲਿਸਟ ਲੰਬਾ ਸਮਾਂ ਕਵਰ ਕੀਤਾ, ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਐਸਜੀਪੀਸੀ ਸਿੱਖਾਂ ਦੀ ਮਿਨੀ ਪਾਰਲੀਮੈਂਟ ਹੈ। ਹੈ ਵੀ, ਬੇਸ਼ੱਕ ਪਿਛਲੇ ਕਾਫੀ ਅਰਸੇ ਤੋਂ ਇਲੈਕਸ਼ਨਸ ਨਹੀਂ ਹੋਈਆਂ, ਪਰ ਸਿੱਖਾਂ ਦੀ ਇੱਕੋ ਇੱਕ ਦੁਨੀਆ ਭਰ 'ਚ ਇੱਕੋ ਇੱਕ ਐਸਜੀਪੀਸੀ ਸਿੱਖਾਂ ਦੀ ਐਸੀ ਨੁਮਾਇੰਦਾ ਜਥੇਬੰਦੀ ਹੈ, ਜਮਾਤ ਹੈ, ਜਿਹੜੀ ਇਲੈਕਸ਼ਨ ਹੋ ਕੇ ਜਿਹਦੇ ਆਗੂ ਚੁਣੇ ਜਾਂਦੇ ਆ। ਨਹੀਂ ਤਾਂ ਬਾਕੀ ਸਾਰੇ ਧਰਮਾਂ 'ਚ ਨੋਮੀਨੇਸ਼ਨ ਹੁੰਦੀਆਂ ਜਾਂ ਹੋਰ ਰਵਾਇਤਾਂ ਹੁੰਦੀਆਂ। ਇੱਕੋ ਇੱਕ ਸਿੱਖ ਭਾਈਚਾਰਾ ਜਿਹੜਾ ਪੰਥਕ ਢੰਗ ਨਾਲ ਐਸਜੀਪੀਸੀ ਦੀ ਚੋਣ ਕਰਦਾ ਤੇ ਫਿਰ ਉਹਦੀ ਲੀਡਰਸ਼ਿਪ, ਤੇ ਉਹਦੀ ਲੀਡਰਸ਼ਿਪ ਵੱਲੋਂ ਹੀ ਇੱਕ ਮੀਟਿੰਗ ਕਰਕੇ ਝਟਕੇ ਨਾਲ ਹੀ ਅਕਾਲ ਤਖਤ ਦੇ ਜਥੇਦਾਰ ਨੂੰ ਲਾਂਭੇ ਕਰ ਦਿੱਤਾ ਗਿਆ ਹੋਵੇ। ਕਿਉਂ? ਕਿਉਂਕਿ ਗੱਲ ਨਾ ਤਾਂ ਐਸਜੀਪੀਸੀ ਜਿਹੜੇ ਚਲਾਉਣ ਵਾਲੇ ਉਹਨਾਂ ਦੀ ਮੰਨੀ ਗਈ ਤੇ ਨਾ ਜਿਹੜੀ ਸ਼੍ਰੋਮਣੀ akalidal ਦੀ ਮੌਜੂਦਾ ਲੀਡਰਸ਼ਿਪ ਹੈ ਉਹ ਤੇ ਮੰਨੀ ਗਈ। ਤੇ ਜੇ ਫਿਰ ਮਨ ਮਨੌਤੀਆਂ ਨਾਲ ਹੀ ਅਕਾਲ ਤਖਤ ਦੇ ਜਥੇਦਾਰ ਨੂੰ ਚਲਾਉਣਾ ਹੈ, ਤਾਂ ਜਦੋਂ ਸਿਰਸੇ ਦਾ ਜਿਹੜਾ ਡੇਰਾ ਮੁਖੀ ਹੈ ਉਹਦੇ ਬਾਰੇ ਸਵਾਲ ਉੱਠਦੇ ਆ ਕਿ ਜੀ ਜਥੇਦਾਰ ਸਾਹਿਬ ਨੂੰ ਉਹਨਾਂ ਨੂੰ ਘਰ ਬੁਲਾ ਕੇ ਦੇ ਦਿੱਤੇ ਗਏ, ਚੰਡੀਗੜ੍ਹ ਤੋਂ ਹਦਾਇਤਾਂ ਜਾਂਦੀਆਂ ਸਿੰਘ ਸਾਹਿਬਾਨ ਨੂੰ, ਤਾਂ ਫਿਰ ਸਵਾਲ ਤਾਂ ਉੱਠਣਗੇ ਨਾ। ਸਵਾਲ ਕਿਤੇ ਬਾਹਰੋਂ ਨਹੀਂ ਉੱਠਦੇ, ਸਵਾਲ ਘਰ ਚੋਂ ਅੰਦਰੋਂ ਉੱਠਦੇ ਆ। ਜਦੋਂ ਸਵਾਲ ਘਰ ਦੇ ਅੰਦਰੋਂ ਹੀ ਉੱਠਣਾ ਤਾਂ ਫਿਰ ਬਾਹਰਲਿਆਂ ਦਾ ਕੋਈ ਦੋਸ਼ ਨਹੀਂ, ਦੋਸ਼ੀ ਤਾਂ ਆਪਾਂ ਹੀ ਹੈ, ਆਪਣੇ ਗਿਰਬਾਨ 'ਚ ਦੇਖਣ ਦੀ ਲੋੜ ਹੈ।
ਬਿਲਕੁਲ।
ਕੇਵਲ ਅੱਗੇ ਕਿਹਾ ਜਾਂਦਾ ਸੀ ਕਿ ਜੀ ਸਿੱਖ ਧਰਮ ਤੇ ਹਮਲਾ, ਸਿੱਖ ਧਰਮ ਤੇ ਦੁਖੀਆਂ ਦੀ ਗੱਲ ਕੀਤੀ ਜਾਂਦੀ ਸੀ, ਹੁਣ ਵੀ ਕਰਦੇ ਆ। ਹੁਣ ਵੀ ਮੈਂ ਦੇਖਿਆ ਕਿ ਜਿਹੜੇ ਅਕਾਲ ਤਖਤ ਦੇ ਜਥੇਦਾਰ ਜਿਸ ਕਦਰ ਹਟਾਇਆ ਗਿਆ, ਜਿਹੜਾ ਉਹਦਾ ਵਿਰੋਧ ਕਰ ਰਿਹਾ ਹੈ, ਤਾਂ ਐਸਜੀਪੀਸੀ ਦੇ ਕੋਈ ਮੈਂਬਰ ਦੀ ਗੱਲ ਕਰੀਏ, ਮੈਂ ਪਰਮਜੀਤ ਸਿੰਘ ਸਰਨਾ ਜਿਹੜੇ ਬੜੇ ਲੰਬੇ ਸਮੇਂ ਤੋਂ ਅਕਾਲੀ ਲੀਡਰ ਦੇ ਤੌਰ ਤੇ ਜਾਣੇ ਜਾਂਦੇ ਆ, ਹੁਣ ਸ਼੍ਰੋਮਣੀ akalidal ਦੇ ਨਾਲ ਜਿਹੜੇ ਅਗਵਾਈ ਕਰਨ ਵਾਲੇ ਮੋਹਰੀ ਆਗੂ ਆ, ਉਹ ਕਹਿ ਰਹੇ ਜੀ ਸਹੀ ਫੈਸਲਾ ਹੋਇਆ, ਬਹੁਤ ਇਸ ਤਰ੍ਹਾਂ ਦਾ ਮਾਮਲਾ ਗੜਬੜ ਹੋ ਰਿਹਾ ਸੀ, ਗਲਤ ਹੋ ਰਿਹਾ ਸੀ, ਇਸ ਕਰਕੇ ਚਾਹੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਪਾਸੇ ਕੀਤਾ ਗਿਆ ਤੇ ਚਾਹੇ ਜਿਹੜਾ ਹੈਗਾ ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਪਾਸੇ ਕੀਤਾ ਗਿਆ ਤੇ ਚਾਹੇ ਜਿਹੜਾ ਹੈਗਾ ਦਮਦਮਾ ਸਾਹਿਬ ਦੇ ਜਥੇਦਾਰ ਦੀ ਨਵੀਂ ਨਿਯੁਕਤੀ ਦੀ ਗੱਲ ਕਰ ਲਈਏ, ਉਹ ਕਹਿੰਦੇ ਸਾਰਾ ਕੁਝ ਹੀ ਸਹੀ ਹੈ। ਜੇ ਫਿਰ ਆਪਾਂ ਆਪਣੇ ਕੀਤਿਆਂ ਨੂੰ ਆਪਾਂ ਹੀ ਸਹੀ ਠਹਿਰਾਉਣਾ ਹੈ, ਆਪਾਂ ਹੀ ਫੈਸਲੇ ਕਰਨੇ ਹੈ, ਤੇ ਫਿਰ ਸਿੰਘ ਸਾਹਿਬਾਨਾਂ ਦੀਆਂ ਨਿਯੁਕਤੀਆਂ ਕਾਹਦੇ ਲਈ? ਆਪਾਂ ਹੀ ਹਟਾਉਣ ਵਾਲੇ ਤੇ ਆਪਾਂ ਹੀ ਲਾਉਣ ਵਾਲੇ, ਆਪਾਂ ਹੀ ਸੱਚ ਕਹਿਣ ਵਾਲੇ ਤੇ ਆਪਾਂ ਹੀ ਝੂਠ ਕਹਿਣ ਵਾਲੇ, ਫਿਰ ਆਪਾਂ ਹੀ ਹੋ ਗਏ ਨਾ ਸਾਰਾ ਕੁਝ। ਸੋ ਇਹ ਪੰਥ ਦੇ ਅੱਗੇ ਵੱਡਾ ਸਵਾਲ ਇਕੱਲਾ ਇਹ ਨਾ ਤਾਂ ਮੈਂ ਕਹਿੰਦਾ ਕਿ ਗਿਆਨੀ ਰਘਬੀਰ ਸਿੰਘ ਨੇ ਗੱਲ ਬਹੁਤ ਹੀ ਪਿਆਰੀ ਗੱਲ ਕਹੀ ਅਹੁਦਾ ਛੱਡਣ ਤੋਂ ਪਹਿਲਾਂ। ਉਹ ਕਹਿੰਦੇ ਮੈਂ ਤਾਂ ਸਮਝਦਾ ਸੀਗਾ ਕਿ ਅਕਾਲ ਤਖਤ ਦੇ ਜਥੇਦਾਰ ਦਾ ਘੇਰਾ ਦੁਨੀਆ ਭਰ ਜਿਹੜਾ ਬੈਠੇ ਸਿੱਖ ਭਾਈਚਾਰਾ ਉੱਥੋਂ ਤੱਕ ਹੈ। ਮੈਨੂੰ ਤਾਂ ਕਹਿੰਦੇ ਅੱਜ ਐਸਜੀਪੀਸੀ ਵਾਲੇ ਘਰੇ ਆ ਕੇ ਪੜ੍ਹਾ ਕੇ ਗਏ ਆ, ਦੱਸ ਕੇ ਗਏ ਆ ਗੱਲ ਕਿ ਤੇਰੇ ਫੈਸਲੇ ਜੋ ਤੂੰ ਗੱਲ ਕਹਿਣਾ ਹੈ ਉਹ ਅਕਾਲ ਤਖਤ ਦੀ ਚਾਰ ਦੀਵਾਰੀ ਤੱਕ ਹੀ ਸੀਮਿਤ ਹੈ, ਇਹ ਤੋਂ ਬਾਹਰ ਨਹੀਂ ਜਾਂਦੀ।
ਜੇਕਰ ਆਪਾਂ ਅਕਾਲ ਤਖਤ ਦੇ ਜਿਹੜੇ ਜਥੇਦਾਰ ਆ ਉਹਨਾਂ ਦੇ ਫੈਸਲੇ ਜੋ ਵੀ ਉਹ ਕਹਿੰਦੇ ਆਪਣੇ ਤੋਂ ਇੰਡੀਪੈਂਡੈਂਟ ਕੋਈ ਗੱਲ ਕਰਦੇ ਆ, ਚਾਰ ਦੀਵਾਰੀ ਤੱਕ ਹੀ ਅੰਦਰ ਹੀ ਰੱਖਣੇ ਆ, ਫਿਰ ਨਿਯੁਕਤੀਆਂ ਤੇ ਸਵਾਲ ਉੱਠਣੇ ਸੁਭਾਵਿਕ ਹੈ।
ਜੀ ਜੀ
ਬਹੁਤ ਘੱਟ ਇਹੋ ਜਿਹੇ ਮੌਕੇ ਹੋਣਗੇ ਕਿ ਇਸ ਤਰ੍ਹਾਂ ਤਿੰਨ ਜਥੇਦਾਰ ਸਿੱਧੇ ਤੌਰ ਤੇ ਜਿਹਨੂੰ ਇਕੱਠੇ ਬਦਲਣ ਦੀ ਗੱਲ ਔਰ ਰਵਾਇਤਾਂ ਦੇ ਉੱਤੇ ਸਵਾਲ, ਸਿੱਖ ਪੰਥ ਦੇ ਅੰਦਰ ਘਮਸਾਨ। ਮੈਂ ਹਮੇਸ਼ਾ ਕਹਿਣੀ ਹੀ ਪੈਂਦੀ ਹੈ ਗੱਲ ਕਿ SGPC ਉਹਦਾ ਪ੍ਰਧਾਨ ਇਸ ਵੇਲੇ ਪਾਸੇ, ਸ਼੍ਰੋਮਣੀ akalidal ਦਾ ਪ੍ਰਧਾਨ ਇਸ ਵੇਲੇ ਪਾਸੇ, ਤੇ ਤਿੰਨੇ ਸਿੰਘ ਸਾਹਿਬਾਨ ਨਵੇਂ ਬਦਲ ਕੇ ਲੱਗ ਗਏ ਆ, ਜਿਹੜੇ ਨਵੇਂ ਬਦਲ ਕੇ ਲੱਗ ਗਏ ਆ ਉਹਨਾਂ ਦੇ ਉੱਤੇ ਵੀ ਹੁਣ ਦੇਖੋ ਅੰਤਰਿਮ ਕਮੇਟੀ ਜਿਹੜੇ ਮੈਂਬਰ ਹੈ, ਕੁਛ ਉਹ ਮੈਂਬਰ ਹੈ ਜਿਨ੍ਹਾਂ ਨੇ ਇਹ ਤਬਦੀਲੀਆਂ ਕੀਤੀਆਂ, ਕੁਛ ਇੱਕ ਦੋ ਮੈਂਬਰ ਉਹ ਹੈ ਜੋ ਤਬਦੀਲੀਆਂ ਦਾ ਵਿਰੋਧ ਕਰ ਰਹੇ ਆ।
ਹੂੰ
ਤਾਂ ਸੁਣ ਰਿਹਾ ਸੀ ਜੋ ਅੰਤਰਿਮ ਕਮੇਟੀ ਦੀ ਮੀਟਿੰਗ, ਉਸ ਤੋਂ ਬਾਅਦ ਆ ਕੇ ਇੱਕ SGPC ਦੇ ਸੀਨੀਅਰ ਆਗੂ ਮੈਂਬਰ ਬੋਲ ਰਹੇ ਆ, ਕਹਿੰਦੇ ਤੁਸੀਂ ਜਿਹੜਾ ਆਪਾਂ ਗੱਲ ਕਰਦੇ ਹਾਂ ਤਖਤ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਲਾਏ ਗਏ ਆ, ਕਹਿੰਦੇ ਹੁਣ ਦੇਖੋ ਜਦੋਂ ਇੱਦਾਂ ਦੇ ਲਫ਼ਜ਼ ਵਰਤੇ ਜਾਣ ਕਿ ਕਿਹੜਾ ਇਹੋ ਜਿਹਾ ਸਾਬਣ ਜਾਂ ਕਿਹੜਾ ਐਸਾ ਪਾਊਡਰ ਹੈ ਜਿਹਦੇ ਨਾਲ ਦੁੱਧ ਧੋਤੇ ਹੋ ਗਏ, ਤੁਸੀਂ ਉਹਨਾਂ ਦੀ ਨਿਯੁਕਤੀ ਕੀਤੀ ਹੈ। ਤੇ ਗਿਆਨੀ ਹਰਪ੍ਰੀਤ ਸਿੰਘ ਤੇ ਤਾਂ ਤੁਸੀਂ ਕਹਿੰਦੇ ਸਵਾਲ ਉਠਾਉਂਦੇ ਸੀ, ਉਹਨਾਂ ਦੇ ਕਰੈਕਟਰ ਦੀ ਗੱਲ, ਕਿਰਦਾਰ ਦੀ ਗੱਲ ਕਰਦੇ ਸੀ। ਹੁਣ ਨਵੇਂ ਜਥੇਦਾਰ ਨੂੰ ਲਾਇਆ, ਇੱਕ ਦਿਨ ਅਜੇ ਹੋਇਆ ਨਹੀਂ ਨਿਯੁਕਤੀ, ਅਹੁਦੇ ਉਹਨਾਂ ਸੰਭਾਲਣੇ ਆ। ਸਵਾਲ ਉਹਨਾਂ ਦੇ ਜਦੋਂ ਇਸ ਕਦਰ ਸਾਡੀਆਂ ਸਿੱਖ ਸੰਸਥਾਵਾਂ, ਸਾਡੇ ਸਿੰਘ ਸਾਹਿਬਾਨ ਦੇ ਉੱਤੇ ਸਵਾਲ ਉੱਠਣਗੇ ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਸਾਰਾ ਕੁਝ ਕਿਸ ਤਰਾਸਦੀ ਦੇ ਦੌਰ ਵਿੱਚ ਦੀ ਗੁਜ਼ਰ ਰਿਹਾ ਹੈ।
ਜੀ
ਜੀ,
ਜੀ ਬਿਲਕੁਲ। ਸੋ ਹੁਣ ਇਹ ਸਿਰਫ ਇੱਕ ਹਲਚਲ ਨਹੀਂ ਰਹੀ, ਹੁਣ ਇਹ ਇੱਕ ਤੂਫਾਨ ਬਣ ਚੁੱਕਿਆ ਤੇ ਤੂਫਾਨ ਕਦੋਂ ਥੰਮੇਗਾ ਤੇ ਕਿਸ ਤਰ੍ਹਾਂ ਥੰਮੇਗਾ, ਇਸ ਤੇ ਬੜੇ ਵੱਡੇ ਸਵਾਲ ਉੱਠ ਰਹੇ ਨੇ। ਸੋ ਉਮੀਦ ਕਰਦੇ ਹਾਂ ਕਿ ਸਿੱਖ ਪੰਥ ਹੈ ਜਿਹੜਾ ਉਹ ਹੱਸਦਾ ਰਵੇ, ਵਸਦਾ ਰਵੇ। ਸੋ ਜਥੇਦਾਰ ਸਾਹਿਬ ਦੇ ਇਸ ਇੱਕ ਫੈਸਲੇ ਨੇ ਕਾਫੀ ਕੁਝ ਹਿਲਾ ਕੇ ਰੱਖ ਦਿੱਤਾ ਹੈ। ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਬੰਦੀ ਸਿੰਘਾਂ ਨੂੰ ਲੈ ਕੇ। ਫਤਿਹ ਜੰਗ ਸਿੰਘ ਬਾਜਵਾ ਭਾਜਪਾ ਦੇ ਲੀਡਰ ਨੇ, ਉਹਨਾਂ ਦਾ ਇੱਕ ਬਿਆਨ ਆਉਂਦਾ ਹੈ ਜਿਸ ਤੋਂ ਬਾਅਦ ਇੱਕ ਵਾਰੀ ਫਿਰ ਤੋਂ ਸੁਰ ਉੱਠਣ ਲੱਗ ਪਏ ਨੇ, ਕਿਉਂਕਿ ਉਹਨਾਂ ਨੇ ਕਿਹਾ, ਕਹਿੰਦੇ ਕਿ ਬੰਦੀ ਸਿੰਘ ਜਲਦੀ ਰਿਹਾਅ ਹੋਣਗੇ ਕਿਉਂਕਿ ਸਾਡੀ ਸਰਕਾਰ ਇਸ ਬਾਰੇ ਵਿਚਾਰ ਚਰਚਾਵਾਂ ਜਿਹੜੀਆਂ ਉਹ ਕਰ ਰਹੀ ਹੈ। ਕਿਵੇਂ ਦੇਖਦੇ ਇਸ ਨੂੰ, ਕਿਉਂਕਿ ਪੰਜਾਬ ਦੀਆਂ ਚੋਣਾਂ 'ਚ ਵੀ ਸਮਾਂ ਥੋੜਾ ਹੀ ਹੈ, ਹੁਣ ਦਿਨ ਬ ਦਿਨ ਦਿਨ ਘਟ ਰਹੇ ਨੇ ਤੇ ਇਹੋ ਜਿਹੇ ਬਿਆਨ ਕੀ ਕੁਝ ਛਾਪ ਛੱਡ ਰਹੇ ਨੇ? ਜੀ।
ਬਹੁਤ ਅਹਿਮ ਤੇ ਵੱਡਾ ਮੁੱਦਾ ਜਿਸ ਮੁੱਦੇ ਤੇ ਤੁਸੀਂ ਜ਼ਿਕਰ ਕਰ ਰਹੇ ਹੋ। ਫਤਿਹ ਜੰਗ ਸਿੰਘ ਬਾਜਵਾ ਜਿਹੜੇ ਪਹਿਲਾਂ congress ਦੇ ਆਗੂ ਰਹੇ ਆ, ਹੁਣ ਵੀ ਉਹਨਾਂ ਦੇ ਭਰਾਤਾ ਜਿਹੜੇ ਹੈਗੇ ਆ ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਅਤੇ congress ਵੱਲੋਂ ਹੀ ਹੈ ਸਰਦਾਰ ਪ੍ਰਤਾਪ ਸਿੰਘ ਬਾਜਵਾ।
ਜੀ।
ਪਰ ਦੂਜੇ ਫਤਿਹ ਜੰਗ ਸਿੰਘ ਬਾਜਵਾ ਜਿਹਨਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਭਾਜਪਾ ਦੇ ਆਗੂ ਹੈ। ਅਹਿਮ ਗੱਲ ਹੈ ਕਿਉਂਕਿ ਜਦੋਂ ਤੱਕ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਹੈ, ਉਹਨਾਂ ਨੂੰ ਛੱਡਣ ਦਾ ਸਵਾਲ ਹੈ, ਸਾਰਾ ਕੁਝ ਕੇਂਦਰ ਦੀ ਸਰਕਾਰ, ਗ੍ਰਹਿ ਮੰਤਰਾਲਾ ਉਹਨਾਂ ਦੇ ਰਵੱਈਏ ਤੇ ਨਿਰਭਰ ਕਰਦਾ ਹੈ। ਜੇ ਬਾਜਵਾ ਜੀ ਨੇ ਇਹ ਗੱਲ ਕਹੀ ਹੈ ਤਾਂ ਉਹਨਾਂ ਨੇ ਜ਼ਰੂਰ ਜਿਹੜਾ ਹੈਗਾ ਸੀਨੀਅਰ ਲੀਡਰਸ਼ਿਪ ਆਪਣੀ ਨਾਲ ਗੱਲਬਾਤ ਕਰਕੇ ਕਹੀ, ਕਿਉਂਕਿ ਇੱਕ ਗੱਲ ਆਪਾਂ ਭਾਜਪਾ ਬਾਰੇ ਸਾਰੇ ਬਾਖੂਬੀ ਜਾਣਦੇ ਹਾਂ, ਜਿਹੜੇ ਸਾਡੇ ਦਰਸ਼ਕ ਆ ਉਹ ਵੀ ਜਾਣਦੇ ਇਹਨਾਂ ਗੱਲਾਂ ਨੂੰ, ਕਿ ਜੇ ਭਾਜਪਾ ਦਾ ਕੋਈ ਆਗੂ ਬਿਆਨ ਦਿੰਦਾ ਤਾਂ ਇਹ ਨਹੀਂ ਕਿ ਵੀ ਐਵੇਂ ਜੋ ਗੱਲ ਆ ਗਈ ਮੂੰਹ ਚੋਂ ਬੋਲਤੀ। ਜੋ ਬਿਆਨ ਬਾਜਵਾ ਜੀ ਨੂੰ ਦਿੱਤਾ ਗਿਆ ਹੈ, ਮੇਰਾ ਅੰਦਾਜ਼ਾ ਹੈ ਕਿ ਲਾਜ਼ਮੀ ਤੌਰ ਤੇ ਉਹਨਾਂ ਨੇ ਆਪਣੀ ਲੀਡਰਸ਼ਿਪ ਨਾਲ ਗੈਰ ਰਸਮੀ ਤੌਰ ਤੇ ਵਿਚਾਰਿਆ ਹੋਵੇ, ਚਾਹੇ ਕੋਈ ਨਾ ਕੋਈ ਸੰਕੇਤ ਉਹਨਾਂ ਕੋਲੇ ਹੈ ਇਸ ਗੱਲ ਦਾ ਕਿ ਬੰਦੀ ਸਿੰਘਾਂ ਦੀ ਰਿਹਾਈ ਆਉਣ ਵਾਲੇ ਦਿਨਾਂ 'ਚ ਹੋ ਸਕਦੀ ਹੈ। ਦੇਖੋ, ਸਿੱਖਾਂ ਦਾ ਵੱਡਾ ਮਾਮਲਾ ਹੈ, ਸਜ਼ਾਵਾਂ ਭੁਗਤ ਚੁੱਕੇ ਹੈ ਕਈ ਬੰਦੀ ਸਿੰਘ ਦਾ ਇਹ ਹੈ ਜਿਹੜੇ ਫਿਜ਼ੀਕਲ ਤੌਰ ਤੇ ਇਸ ਵੇਲੇ ਨਾਲ ਨਾਲ ਮਾਨਸਿਕ ਤਵਾਜ਼ਨ ਵੀ ਬਦਲ ਚੁੱਕੇ ਹੈ। ਸੋ ਇੱਕ ਤਰ੍ਹਾਂ ਦਾ ਮਨੁੱਖਤਾ ਦਾ, ਮਾਨਵਤਾ ਦਾ, ਸਿੱਧੇ ਤੌਰ ਤੇ ਹਿਊਮਨ ਰਾਈਟਸ ਦਾ ਸਵਾਲ ਹੈਗਾ, ਮਨੁੱਖੀ ਅਧਿਕਾਰਾਂ ਦਾ ਮਾਮਲਾ ਹੈ ਕਿ ਕਿਉਂ ਨਾ ਰਿਹਾਈ ਹੋਵੇ। ਜੇ ਆਪਣੀਆਂ ਸਜ਼ਾਵਾਂ ਹੀ ਭੁਗਤ ਲਈਆਂ ਉਹਨਾਂ ਨੇ ਤਾਂ ਫਿਰ ਉਹਨਾਂ ਦੀ ਰਿਹਾਈ ਕਿਉਂ ਨਾ ਹੋਵੇ। ਕੌਮੀ ਪੱਧਰ ਤੇ ਮਾਮਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿੱਦਾਂ ਆਪਾਂ ਪਹਿਲਾਂ ਜ਼ਿਕਰ ਕਰਦੇ ਹਟੇ ਹਾਂ, ਉਹਨਾਂ ਵੱਲੋਂ ਲਗਾਤਾਰ ਰਾਸ਼ਟਰਪਤੀ ਨੂੰ ਮੰਗ ਪੱਤਰ, ਪ੍ਰਧਾਨ ਮੰਤਰੀ ਕੋਲੇ ਸਵਾਲ, ਗ੍ਰਹਿ ਮੰਤਰੀ ਕੋਲੇ ਸਵਾਲ, ਲੱਖਾਂ ਦਸਤਖਤ ਕਰਵਾ ਕੇ ਦਿੱਤੇ ਗਏ ਕਿ ਬੰਦੀ ਸਿੰਘਾਂ ਦੀ ਰਿਹਾਈ ਛੱਡੋ, ਬੰਦੀ ਸਿੰਘਾਂ ਨੂੰ ਕਿਉਂ ਨਹੀਂ ਛੱਡਣਾ ਚਾਹੀਦਾ, ਛੱਡਿਆ ਜਾਵੇ, ਉਹਨਾਂ ਨੂੰ ਰਿਹਾਈ ਕਰੀ ਜਾਵੇ ਉਹਨਾਂ ਦੀ। ਉਸ ਪਾਸੇ ਉਦੋਂ ਤਾਂ ਸ਼ਾਇਦ ਕੇਂਦਰ ਸਰਕਾਰ ਕੇ ਲਈ ਗ੍ਰਹਿ ਮੰਤਰਾਲਾ ਉਹਨਾਂ ਦੇ ਕੋਈ ਜਵਾਬ ਨਹੀਂ ਦਿੱਤਾ, ਚੁੱਪ ਰਹੇ, ਕੋਈ ਜਵਾਬ ਆਇਆ ਨਹੀਂ ਇਸ ਪਾਸੇ। ਪਰ ਹੁਣ ਜੇ ਫਤਿਹ ਜੰਗ ਸਿੰਘ ਬਾਜਵਾ ਨੇ ਗੱਲ ਕਹੀ ਹੈ ਤਾਂ ਲਾਜ਼ਮੀ ਤੌਰ ਤੇ ਦੇਖੋ, ਆਪਾਂ ਸਾਰੇ ਪੰਜਾਬ ਦੇ ਰਹਿਣ ਵਾਲੇ ਹਾਂ, ਮੋਹਾਲੀ ਜਿਹੜੇ ਲੋਕ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਲਾਇਆ, ਮੌਕਾ ਮਿਲਿਆ ਹੋਊਗਾ ਕਿਸੇ ਨਾ ਕਿਸੇ ਮੌਕੇ ਤੇ ਉਸ ਚੌਂਕ ਦੇ ਵਿੱਚ ਦੀ ਗੁਜ਼ਰਨ ਦਾ।
ਜੀ।
ਕਿੰਨਾ ਲੰਬਾ ਸਮਾਂ ਹੋ ਗਿਆ ਉੱਥੇ ਜਿਹੜਾ ਹੈਗਾ ਉਹ ਆਪਣਾ ਮੋਰਚਾ ਲਗਾਈ ਬੈਠੇ ਆ, ਤੰਬੂ ਗੱਡੇ ਹੋਏ ਆ, ਪਿਛਲੇ ਇੰਨੀਆਂ ਸਰਦੀਆਂ ਨਿਕਲ ਕੇ ਗਈਆਂ ਤਾਂ ਵੀ ਸਿੰਘ ਉੱਥੇ ਡਟੇ ਹੋਏ ਆ, ਹੁਣ ਗਰਮੀਆਂ ਆ ਰਹੀਆਂ ਤਾਂ ਵੀ ਉੱਥੇ, ਇਹ ਤੋਂ ਪਹਿਲਾਂ ਗਰਮੀਆਂ ਨਿਕਲ ਕੇ ਗਈਆਂ, ਬਾਰਿਸ਼ਾਂ। ਔਰ ਗੱਲ ਕੀ ਹੈ ਕਿ ਬੰਦੀ ਸਿੰਘ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਦੀ ਰਿਹਾਈ ਕਿਉਂ ਨਾ ਰਿਹਾਈ ਹੋਵੇ। ਸੋ ਕੌਮੀ ਪੱਧਰ ਦਾ ਮੁੱਦਾ ਹੈ। ਜੇ ਭਾਜਪਾ, ਮੈਂ ਕਹਿ ਸਕਦਾ ਹਾਂ, ਜੇ ਭਾਜਪਾ ਇਸ ਮੁੱਦੇ ਤੇ ਸੰਜੀਦਗੀ ਦੇ ਨਾਲ ਜਿੱਦਾਂ ਉਹਨਾਂ ਨੇ ਕਿਹਾ ਫੈਸਲਾ ਲੈਂਦੀ ਹੈ ਤਾਂ ਪੰਜਾਬੀ ਇਸ ਗੱਲ ਨੂੰ welcome ਕਰਨਗੇ। ਦੇਖੋ, ਪੰਜਾਬੀਆਂ ਬਾਰੇ ਅਕਸਰ ਇੱਕ ਗੱਲ ਕਹਿੰਦੇ ਹੁੰਦੇ ਆ, ਭਾਜਪਾ ਜਾਂ ਕੁਝ ਲੋਕ, ਭਾਜਪਾ ਸਾਰੀ ਦਾ ਆਪਾਂ ਨਹੀਂ ਕਹਾਂਗੇ, ਕੁਝ ਲੋਕ ਪੰਜਾਬੀਆਂ ਬਾਰੇ ਬੜੀਆਂ ਊਟ ਪਟਾਂਗ ਅਟਪਲਾਂ ਜਿਹੀਆਂ ਇੱਦਾਂ ਦੀਆਂ ਗੱਲਾਂ ਇਹਨਾਂ ਬਾਰੇ ਖਾਲਿਸਤਾਨ ਦੀ ਗੱਲ, ਕਦੇ ਵੱਖਵਾਦੀ ਗੱਲ, ਕਦੇ ਇਹਨਾਂ ਦੀ ਦੇਸ਼ ਭਗਤੀ ਦੇ ਸ਼ੱਕ ਕੁਝ ਲੋਕ ਹੈਗੇ ਆ।
ਜੀ।
ਪਰ ਜੇ ਭਾਜਪਾ ਇਹ ਸੁਨੇਹਾ ਦੇਗੀ ਕਿ ਬੰਦੀ ਸਿੰਘਾਂ ਦੀ ਰਿਹਾਈ ਅਸੀਂ ਮਾਨਵਤਾ ਦੇ ਅਧਿਕਾਰਾਂ ਨੂੰ ਮੰਨਦਿਆਂ ਕਰਨ ਲਈ ਤਿਆਰ ਹਾਂ, ਤਾਂ ਮੈਂ ਸਮਝਦਾ ਕਿ ਇਸ ਮੁੱਦੇ ਤੇ ਘੱਟੋ ਘੱਟ ਪੰਜਾਬੀ ਬੜਾ ਚੰਗਾ ਹੁੰਗਾਰਾ ਭਰਨਗੇ, ਕਿਉਂਕਿ ਪੰਜਾਬੀਆਂ ਬਾਰੇ ਗੱਲ ਬੜੀ ਆਮ ਹੈ ਕਿ ਜੇ ਤੁਸੀਂ ਇਹਨੂੰ ਪਿਆਰ ਨਾਲ ਮਿਲਦੇ ਹੋ ਤਾਂ ਗਲਵੱਕੜੀ ਪਾਉਂਦੇ ਆ, ਤੇ ਜੇ ਤੁਸੀਂ ਇਹਨਾਂ ਨੂੰ ਦੁਸ਼ਮਣੀ ਨਾਲ ਦੇਖੋਗੇ ਤਾਂ ਉਹ ਤੋਂ ਦੁੱਗਣੀ ਦੁਸ਼ਮਣੀ ਕਰਨੀ ਜਾਣਦੇ ਆ। ਭਾਜਪਾ ਨੇ ਦੇਖਿਆ ਵੀ ਪਿਛਲੇ ਸਮੇਂ 'ਚ ਜੋ ਮਰਜ਼ੀ ਇੱਥੇ ਲੀਡਰਸ਼ਿਪ ਬਦਲ ਲੈਣ, ਜੋ ਮਰਜ਼ੀ ਤਬਦੀਲੀ ਕਰ ਲੈਣ, ਪੰਜਾਬੀਆਂ ਦਾ ਮਨ ਤਾਂ ਹੀ ਜਿੱਤਿਆ ਜਾ ਸਕਦਾ ਹੈ ਜੇ ਪੰਜਾਬੀਆਂ ਦੇ ਜਿਹੜੇ ਮੁੱਦੇ ਹੈ ਉਹਨਾਂ ਮੁੱਦਿਆਂ ਦਾ ਕੋਈ ਨਾ ਕੋਈ ਹੱਲ ਲੱਭਿਆ ਜਾਏ।
ਜੀ।
ਬੰਦੀ ਸਿੰਘਾਂ ਦੀ ਰਿਹਾਈ ਦੁਨੀਆ ਭਰ 'ਚ ਬੈਠਾ ਜਿਹੜਾ ਪੰਜਾਬੀ ਸਿੱਖ ਭਾਈਚਾਰਾ, ਉਹਨਾਂ ਲਈ ਬੜਾ ਸੰਵੇਦਨਸ਼ੀਲ ਮੁੱਦਾ ਹੈ। ਫਤਿਹ ਜੰਗ ਸਿੰਘ ਬਾਜਵਾ ਨੇ ਇਸ ਮੁੱਦੇ ਤੇ ਬਿਆਨ ਦਿੱਤਾ। ਇਹ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਵਾਕਈ ਇਸ ਮਸਲੇ ਦਾ ਸਾਰਥਕ ਹੱਲ ਨਿਕਲੇਗਾ, ਬੰਦੀ ਸਿੰਘ ਰਿਹਾਈ ਹੋਣਗੇ। ਭਾਜਪਾ ਦੇ ਲਈ ਪੰਜਾਬ 'ਚੋਂ ਵੀ ਇੱਕ ਚੰਗਾ ਸੁਨੇਹਾ ਜਾਏਗਾ, ਇੱਕ ਚੰਗਾ ਮੌਕਾ ਹੈ ਜੋ ਫਤਿਹ ਜੰਗ ਸਿੰਘ ਬਾਜਵਾ ਨੇ ਕਹੀ ਆ ਗੱਲ। ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਨਤੀਜਿਆਂ ਤੇ ਦੇਖਿਆ ਜਾਏਗਾ ਕੀ ਨਤੀਜੇ ਆਉਂਦੇ ਆ।
ਜੀ ਸਿੱਧੂ ਸਾਹਿਬ, ਗੱਲ ਕਰਾਂਗੇ ਇੱਕ ਨਵੇਂ ਫੈਸਲੇ ਦੀ। ਕਹਿੰਦੇ ਲੋਕ ਸਭਾ ਸੀਟਾਂ ਦੀ ਹੱਦਬੰਦੀ ਕੀਤੀ ਜਾ ਰਹੀ ਹੈ, ਟਰਾਇਲ ਜਲਦੀ ਸ਼ੁਰੂ ਕਰਨ ਜਾ ਰਿਹਾ ਤੇ ਇਹਦੇ 'ਚ ਜਿੱਥੇ ਪੰਜਾਬ ਲਪੇਟ 'ਚ ਆਇਆ ਉੱਥੇ ਸਾਊਥ ਦੀਆਂ ਬਹੁਤ ਸਾਰੀਆਂ ਸਟੇਟਾਂ ਨੇ ਤੇ 8 ਦੇ ਤਕਰੀਬਨ ਸਟੇਟਾਂ ਨੇ ਜਿਨ੍ਹਾਂ ਦੇ ਉੱਪਰ ਇਹ ਲਾਗੂ ਕੀਤਾ ਜਾਣਾ ਹੈ। ਹੁਣ ਮੁੱਖ ਮੰਤਰੀ ਮਾਨ ਕਾਫੀ ਜ਼ਿਆਦਾ ਐਕਟਿਵ ਹੋਏ ਨੇ, ਸਾਰੇ ਜਿਹੜੇ ਸੂਬੇ ਨੇ ਉਹਨਾਂ ਦੇ ਮੁੱਖ ਮੰਤਰੀ ਬੁਲਾਏ ਨੇ, ਕਹਿੰਦੇ ਮੀਟਿੰਗ ਕਰਾਂਗੇ, ਬੈਠ ਕੇ ਗੱਲਬਾਤ ਹੋਏਗੀ, ਕਮੇਟੀ ਬਣੇਗੀ। ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਕੀ ਇਹ ਫੈਸਲਾ ਠੀਕ ਹੈ ਕਿ ਹੱਦਬੰਦੀ ਘਟਾ ਦੇਣੀ, ਜਾਂ ਫਿਰ ਇਸ ਨੂੰ ਰੋਕਣ ਦੇ ਲਈ ਮੁੱਖ ਮੰਤਰੀਆਂ ਦੇ ਵੱਲੋਂ ਬਣਾਈ ਕਮੇਟੀ ਜਾਂ ਕੰਮ ਕਰ ਪਾਣਗੇ ਉਹ ਉਸ ਪੱਧਰ ਤੇ?
ਜੀ ਜੀ ਪ੍ਰਭ, ਅਹਿਮ ਸਵਾਲ ਹੈ। ਦੇਖੋ, ਜਦੋਂ ਆਪਾਂ ਇਕੱਲੀ ਪੰਜਾਬ ਦੀ ਗੱਲ ਨਹੀਂ, ਸਾਊਥ ਦੀਆਂ ਕਈ ਸਟੇਟਸ ਹੈਗੀਆਂ, ਜਦੋਂ ਆਪਾਂ ਮੁੱਖ ਮੰਤਰੀਆਂ ਦੀ ਗੱਲ ਕਰਦੇ ਹਾਂ, ਸਟਾਲਿਨ ਜਿਹੜੇ ਹੈਗੇ ਉਹ ਦੱਖਣ ਦੇ ਮੁੱਖ ਮੰਤਰੀ ਹੈ, ਤੇ ਉਹਨਾਂ ਵੱਲੋਂ ਵੀ ਪਿਛਲੇ ਸਮੇਂ 'ਚ ਵੀ ਆਪਣੇ ਵਿਰੋਧੀ ਧਿਰਾਂ ਨੂੰ ਇਕੱਠਾ ਕਰਕੇ ਮੀਟਿੰਗ ਕੀਤੀ ਗਈ ਕਿ ਹੱਦਬੰਦੀ ਜੇ ਹੋਣੀ ਚਾਹੀਦੀ ਹੈ ਤਾਂ ਉਹਦਾ ਅਰਥ ਇਹ ਨਹੀਂ ਕਿ ਵਸੋਂ ਦੇ ਆਧਾਰ ਤੇ। ਬਿਲਕੁਲ ਬਹੁਤ ਅਹਿਮ ਸਵਾਲ ਹੈ। ਇੱਕ ਪਾਸੇ ਤਾਂ ਅਸੀਂ ਇਹ ਦੇਸ਼ ਦੇ ਅੰਦਰ ਸਾਡੀਆਂ ਸਮੇਂ ਦੀਆਂ ਸਰਕਾਰਾਂ, ਕੇਂਦਰ ਸਰਕਾਰ, ਕੌਮੀ ਲੀਡਰਸ਼ਿਪ ਇਹ ਕਹਿੰਦੀ ਰਹੀ ਕਿ ਆਬਾਦੀ ਤੇ ਸੰਜਮ ਹੋਣਾ ਚਾਹੀਦਾ ਹੈ। ਹਿੰਦੁਸਤਾਨ ਦੀ ਆਬਾਦੀ ਜਿਸ ਕਦਰ ਵੱਧ ਰਹੀ ਹੈ, ਸਾਡੇ ਕੋਲ ਓਨੇ ਰਿਸੋਰਸ ਨਹੀਂ ਜਿੰਨੇ ਅਸੀਂ ਰਿਸੋਰਸ ਪੈਦਾ ਕਰਦੇ ਹਾਂ, ਉਹ ਤੋਂ ਕਈ ਗੁਣਾ ਆਬਾਦੀ ਦਾ ਪਸਾਰਾ ਹੋ ਜਾਂਦਾ ਹੈ। ਇਸ ਹਿਸਾਬ ਨਾਲ ਜਿਹੜੀ ਸਾਡੀ ਤਰੱਕੀ ਹੈ ਉਹ ਆਬਾਦੀ ਦੇ ਸਮੁੰਦਰ 'ਚ ਹੀ ਖੂਹ ਖਾਤੇ ਪੈ ਜਾਂਦੀ ਹੈ। ਸੋ ਜਿਨ੍ਹਾਂ ਲੋਕਾਂ ਨੇ ਆਬਾਦੀ ਦੇ ਸੰਜਮ ਨੂੰ ਲਾਗੂ ਕੀਤਾ, ਜਿਵੇਂ ਪੰਜਾਬ ਹੈ, ਪੰਜਾਬ ਨੇ ਇਹ ਗੱਲ ਮੰਨੀ ਕਿ ਠੀਕ ਹੈ ਤਰੱਕੀ ਹੋਣੀ ਚਾਹੀਦੀ ਹੈ, ਵਿਕਾਸ ਹੋਣਾ ਚਾਹੀਦਾ ਹੈ, ਪਰ ਆਬਾਦੀ ਦਾ ਵੀ ਜਿਹੜਾ ਵਿਕਾਸ ਹੈ ਉਹ ਸੰਜਮ ਨਾਲ ਹੋਣਾ ਚਾਹੀਦਾ ਹੈ। ਤੇ ਪੰਜਾਬ ਦੀ ਜੇ ਆਬਾਦੀ ਘੱਟ ਹੈਗੀ ਹੈ ਤਾਂ ਇਹਦਾ ਅਰਥ ਇਹ ਨਹੀਂ ਲਿਆ ਜਾਣਾ ਚਾਹੀਦਾ ਕਿ ਹੁਣ ਆਬਾਦੀ ਦੇ ਲਿਹਾਜ਼ ਨਾਲ ਸੀਟਾਂ ਦੀ ਵੰਡ ਕਰੀ ਜਾਏ। ਸੀਟਾਂ ਦੀ ਵੰਡ ਜੇ ਕਰਦੇ ਹਾਂ ਤਾਂ ਫਿਰ 13 ਸੀਟਾਂ ਤੋਂ ਪੰਜਾਬ ਦੀਆਂ ਹੋਰ ਵੀ ਘੱਟ ਜਾਣੀਆਂ, ਕਿਉਂਕਿ ਅੰਦਾਜ਼ਾ ਇਹ ਹੈ ਕਿ 10 ਲੱਖ ਦੇ ਪਿੱਛੇ ਇੱਕ ਸੀਟ ਬਣਦੀ ਹੈ। ਪੰਜਾਬ ਦੀ ਆਬਾਦੀ ਜਿਹੜੀ ਹੈਗੀ ਹੈ, ਪੰਜਾਬੀਆਂ ਨੇ ਜਿਸ ਕਦਰ ਕੌਮੀ ਆਗੂਆਂ ਦੀ ਇਹ ਗੱਲ ਮੰਨੀ ਕਿ ਠੀਕ ਹੈ ਆਪਣੇ ਪਰਿਵਾਰਾਂ 'ਚ ਜਿਹੜਾ ਹੈਗਾ ਜਿਸ ਕਦਰ ਨਾਲ ਵਾਧਾ ਕਰਨਾ ਉਹ ਤਾਂ ਹੈ ਹੀ ਹੈ, ਸਾਰੇ ਆਪਣੇ ਪਰਿਵਾਰ ਅੱਗੇ ਆਪਣਾ ਅੰਸ਼ ਜਿਹੜਾ ਹੈਗਾ, ਪਰਿਵਾਰ ਪੰਜਾਬੀ ਨਹੀਂ ਚਾਹੇ ਬੰਗਾਲ ਦਾ ਹੋਵੇ, ਚਾਹੇ ਯੂਪੀ ਦਾ ਹੋਵੇ, ਚਾਹੇ ਮਹਾਰਾਸ਼ਟਰ ਦੇ ਕਿਸੇ ਸੂਬੇ ਦਾ ਹੋਣ, ਵਸੋਂ ਦਾ ਸਵਾਲ ਤਾਂ ਸਾਰੇ ਤੇ ਇੱਕੋ ਜਿਹਾ ਲਾਗੂ ਹੁੰਦਾ। ਪਰ ਜੇ ਆਬਾਦੀ ਦੇ ਵਾਧੇ ਦੀ ਆਪਾਂ ਗੱਲ ਕਰਦੇ ਹਾਂ, ਯੂਪੀ ਕਹਿ ਲਈਏ, ਬਿਹਾਰ ਕਹਿ ਲਈਏ, ਉਹਨਾਂ ਦੀ ਆਬਾਦੀ ਕਈ ਗੁਣਾ ਤੇਜ਼ੀ ਦੇ ਨਾਲ ਵਧੀ ਹੈ।
ਇੱਥੇ ਕਈ ਇਹੋ ਜਿਹੇ ਲੋਕ ਵੀ, ਕਈ ਇਹੋ ਜਿਹੇ ਆਗੂ ਵੀ ਹੈ, ਮੈਂ ਦੇਖਦਾ ਕਿ ਧਾਰਮਿਕ ਆਗੂ ਹੈ ਜਿਹੜੇ ਸੱਦਾ ਦਿੰਦੇ ਆ ਕਿ ਤੁਸੀਂ ਆਪਣੀ ਕਿਸੇ ਖਾਸ ਧਰਮ ਬਾਰੇ ਸੱਦਾ ਦਿੱਤਾ ਜਾਂਦਾ ਕਿ ਆਬਾਦੀ ਵਧਾਓ ਜੀ, ਤੁਹਾਡੇ ਧਰਮ ਨੂੰ ਖਤਰਾ ਹੈ। ਇਹੋ ਜਿਹੇ ਨਾਅਰੇ ਵੀ ਜੋੜ ਕੇ ਦੇਖੇ ਜਾਂਦੇ। ਜੇ ਇਹੋ ਜਿਹੇ ਨਾਅਰੇ ਵਾਲਿਆਂ ਨੂੰ ਆਪਾਂ ਹੱਲਾਸ਼ੇਰੀ ਦੇਵਾਂਗੇ ਕਿ ਧਰਮ ਨੂੰ ਖਤਰਾ, ਆਪਣੀ ਆਬਾਦੀ ਵਧਾਓ, ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਇਸ ਮੁਲਕ ਦਾ ਕੀ ਹਸ਼ਰ ਹੋਏਗਾ। ਰਹੀ ਗੱਲ ਹੁਣ ਪਾਰਲੀਮੈਂਟ ਸਿਸਟਮ ਦੀ, ਇਹ ਤੋਂ ਪਹਿਲਾਂ ਚੰਡੀਗੜ੍ਹ ਦੇ ਪਾਰਲੀਮੈਂਟ ਮੈਂਬਰ ਹੈ ਮਨੀਸ਼ ਤਿਵਾੜੀ, congress ਦੇ ਬੜੇ ਸਿਆਣੇ ਸੁਲਝੇ ਹੋਏ ਆਗੂ ਹੈ, ਉਹਨਾਂ ਨੇ ਇਹ ਸਵਾਲ ਉਠਾਇਆ। ਉਹਨਾਂ ਨੇ ਕਿਹਾ ਕਿ ਪੰਜਾਬ ਲਈ ਖਤਰੇ ਦੀ ਘੰਟੀ ਹੈ, ਜੇ ਆਬਾਦੀ ਦੇ ਲਿਹਾਜ਼ ਨਾਲ ਦੇਸ਼ ਪੱਧਰ ਤੇ ਸੀਟਾਂ ਦੀ ਹੱਦਬੰਦੀ ਹੋਵੇਗੀ, ਪਾਰਲੀਮੈਂਟ ਦੀ ਪੁਨਰਗਠਨ ਹੋਵੇਗਾ, ਤਾਂ ਪੰਜਾਬ ਦੀਆਂ ਸੀਟਾਂ ਘਟਣੀਆਂ ਲਾਜ਼ਮੀ ਹੈ। ਹੁਣ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਦੇਖੋ ਮੁੱਖ ਮੰਤਰੀਆਂ ਦੀ ਇੱਕ ਮੀਟਿੰਗ ਦੱਖਣ ਦੇ ਮੁੱਖ ਮੰਤਰੀ ਸਟਾਲਿਨ ਵੱਲੋਂ ਬੁਲਾਈ ਗਈ ਹੈ। ਉਹਨਾਂ ਨੇ ਸਾਰੇ ਮੁੱਖ ਮੰਤਰੀਆਂ ਨੂੰ ਜਿਨ੍ਹਾਂ ਦੀ ਨਾਲ ਸਹਿਮਤੀ ਹੈ ਸੱਦਾ ਪੱਤਰ ਦਿੱਤਾ ਹੈ। ਉਸ ਮੀਟਿੰਗ 'ਚੋਂ ਕੀ ਨਤੀਜਾ ਸਾਹਮਣੇ ਆਏਗਾ, ਪਰ ਇਹ ਗੱਲ ਜ਼ਰੂਰ ਹੈ ਕਿ ਕੁਝ ਮੁੱਖ ਮੰਤਰੀ ਨੇ ਗੱਲ ਤੈਅ ਕਰ ਲਈ ਹੈ ਕਿ ਆਬਾਦੀ ਦੇ ਲਿਹਾਜ਼ ਨਾਲ ਅਸੀਂ ਸੀਟਾਂ ਦਾ ਬਟਵਾਰਾ ਨਹੀਂ ਹੋਣ ਦਿਆਂਗੇ। ਇਹ ਦੇਸ਼ ਦੀ ਜਮਹੂਰੀਅਤ ਲਈ ਔਰ ਫੈਡਰਲ ਸਿਸਟਮ ਲਈ ਖਤਰੇ ਦੀ ਘੰਟੀ ਹੈ। ਜੀ।
ਜੀ ਸਿੱਧੂ ਸਾਹਿਬ, ਅੱਜ ਦੁਨੀਆ ਭਰ ਦੇ ਵਿੱਚ ਵਿਮਨਸ ਡੇ, ਕੌਮਾਂਤਰੀ ਮਹਿਲਾ ਦਿਵਸ ਹੈ ਜਿਹੜਾ ਉਹ ਮਨਾਇਆ ਗਿਆ ਹੈ। ਅਜਿਹੇ ਦੇ ਵਿੱਚ ਜਿੱਥੇ ਇੱਕ ਪਾਸੇ ਸਾਡੀਆਂ ਪੰਜਾਬ ਦੀਆਂ ਮਹਿਲਾਵਾਂ ਨੇ ਆਪਣਾ ਦਿਵਸ ਹੈ ਜਿਹੜਾ ਉਹ ਬਾਰਡਰ ਤੇ ਜਾ ਕੇ ਖਨੌਰੀ ਤੇ ਸ਼ੰਭੂ ਤੇ ਮਨਾਇਆ, ਜਿੱਥੇ ਕਿਸਾਨਾਂ ਦਾ ਸਾਥ ਦਿੱਤਾ, ਜਿੱਥੇ ਡੱਲੇਵਾਲ ਸਾਹਿਬ ਉਹਨਾਂ ਨੇ ਉਹਨਾਂ ਨੂੰ ਸੰਬੋਧਨ ਵੀ ਕੀਤਾ, ਤਾਂ ਦੂਜੇ ਪਾਸੇ ਦਿੱਲੀ ਦੇ ਵਿੱਚ ਆਉਣ ਸਾਰ ਹੀ ਭਾਜਪਾ ਨੇ ਖੁਸ਼ਖਬਰੀ ਦੇਤੀ, ਕਹਿੰਦੇ 2500 ਰੁਪਇਆ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਅਸੀਂ ਪਾਵਾਂਗੇ। ਜਿਹੜਾ ਜੁਮਲਾ ਲਗਾਤਾਰ kejriwal ਸਰਕਾਰ ਛੱਡ ਰਹੀ ਸੀ, ਉਸ ਨੂੰ ਅਮਲੀ ਜਾਮਾ ਪਹਿਨਾਉਣ ਜਾ ਰਹੀ ਹੈ ਭਾਜਪਾ। ਕਿਵੇਂ ਦੇਖਦੇ ਹੋ ਇਹਨਾਂ ਫੈਸਲਿਆਂ ਨੂੰ?
ਬਿਲਕੁਲ, ਸਭ ਤੋਂ ਪਹਿਲੀ ਗੱਲ ਤਾਂ ਪ੍ਰਭ, ਅੱਜ ਮਹਿਲਾ ਦਿਵਸ ਹੈ। ਦੇਖੋ ਤੁਸੀਂ ਵੀ ਬੀਇੰਗ ਏ ਜਰਨਲਿਸਟ ਜਿਹੜਾ ਹੈਗਾ ਉਹਨਾਂ ਦੀ ਨੁਮਾਇੰਦਗੀ ਹੀ ਕਰਦੇ ਹੋ। ਸਾਰੀਆਂ ਦੁਨੀਆ ਭਰ 'ਚ ਬੈਠੀਆਂ ਜਿਹੜੀਆਂ ਮਹਿਲਾਵਾਂ, ਆਪਣੇ ਚੈਨਲ ਵੱਲੋਂ, ਆਪਣੀ ਲੀਡਰਸ਼ਿਪ ਵੱਲੋਂ ਉਹਨਾਂ ਨੂੰ ਮੁਬਾਰਕਬਾਦ ਇਸ ਦਿਨ ਲਈ। ਔਰ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਮਹਿਲਾਵਾਂ ਦੇ ਅਧਿਕਾਰ ਆ, ਚਾਹੇ ਪਾਰਲੀਮੈਂਟ ਦੇ ਅੰਦਰ ਹੈ ਤੇ ਵੱਖ-ਵੱਖ ਖੇਤਰਾਂ 'ਚ ਹੈ, ਉਹ ਆਪਣੇ ਅਧਿਕਾਰਾਂ ਦੀ ਰਾਖੀ ਵੀ ਕਰਨਗੀਆਂ ਤੇ ਮਜ਼ਬੂਤੀ ਨਾਲ ਦੁਨੀਆ ਦੇ ਹਰ ਮੈਦਾਨ 'ਚ ਅੱਗੇ ਵਧਣਗੀਆਂ।
ਜੀ
ਰਿਹਾ ਸਵਾਲ ਜਿਹੜਾ ਜਿਹਨਾਂ ਮੁੱਦਿਆਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਆਪਾਂ ਜੇ ਪੋਲੀਟੀਕਲ ਐਂਗਲ ਤੋਂ ਦੇਖਿਆ ਜਾਵੇ ਤਾਂ ਦਿੱਲੀ 'ਚ aamadmiparty ਨੇ ਲਗਾਤਾਰ ਕਿਹਾ ਕਿ ਅਸੀਂ ਔਰਤਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਖਾਤੇ 'ਚ ਵਿੱਤੀ ਸਹਾਇਤਾ ਇੰਨੀ ਇੰਨੀ ਦਿਆਂਗੇ, ਪਰ ਉਹਨਾਂ ਦੀ ਸਰਕਾਰ ਆਈ ਤੇ ਸਰਕਾਰ ਚਲੀ ਗਈ, ਔਰਤਾਂ ਦੇ ਖਾਤੇ 'ਚ ਕੋਈ ਵਿੱਤੀ ਸਹਾਇਤਾ ਨਹੀਂ ਗਈ।
ਬਿਲਕੁਲ
ਹੁਣ ਆਈ ਹੈ ਉੱਥੇ ਭਾਜਪਾ ਦੀ ਸਰਕਾਰ। ਅੱਜ ਮਹਿਲਾ ਦਿਵਸ ਦੇ ਮੌਕੇ ਤੇ ਭਾਜਪਾ ਦੇ ਕੌਮੀ ਪ੍ਰਧਾਨ ਹੈ, ਦਿੱਲੀ ਦੇ ਵਿੱਚ ਖਾਸ ਸਮਾਗਮ ਮਹਿਲਾਵਾਂ ਦੇ ਲਈ ਇਸ ਮੌਕੇ ਤੇ ਕੀਤਾ ਗਿਆ।
ਜੀ
ਉਹਨਾਂ ਨੇ ਸੰਬੋਧਨ ਕੀਤਾ, ਉਹਨਾਂ ਨੇ ਇਸ ਮੌਕੇ ਤੇ ਐਲਾਨ ਕੀਤਾ। ਉੱਥੋਂ ਦੇ ਦਿੱਲੀ ਦੇ ਮੁੱਖ ਮੰਤਰੀ ਵੀ ਰੇਖਾ ਗੁਪਤਾ ਉੱਥੇ ਉਹ ਵੀ ਨਾਲ ਸੀ ਉਹਨਾਂ ਦੇ। ਤੇ ਉਚੇਚੇ ਤੌਰ ਤੇ ਗੱਲ ਕਹੀ ਗਈ ਹੈ ਕਿ ਆਉਂਦੇ ਕੁਝ ਦਿਨਾਂ 'ਚ ਜੋ ਉਹਨਾਂ ਵੱਲੋਂ ਐਲਾਨ ਕੀਤਾ ਗਿਆ 25-2500 ਰੁਪਏ ਮਹਿਲਾਵਾਂ ਨੂੰ ਦੇਣ ਦਾ, ਉਹ ਲਾਜ਼ਮੀ ਤੌਰ ਤੇ ਉਹਨਾਂ ਦੇ ਖਾਤਿਆਂ 'ਚ ਪਾਇਆ ਜਾਏਗਾ। ਔਰ ਇਸ ਲਈ ਬਜਟ ਵੀ ਤਕਰੀਬਨ 5100 ਕਰੋੜ ਰੁਪਇਆ ਰੱਖ ਲਿਆ ਗਿਆ ਤਾਂ ਕਿ ਜਿਹੜਾ ਹੈਗਾ ਆਉਣ ਵਾਲੇ ਦਿਨਾਂ 'ਚ ਇਹਦੀ ਪੂਰਤੀ ਕੀਤੀ ਜਾ ਸਕੇ।
ਜੀ
ਇੱਕ ਤਾਂ ਅੱਜ ਉਚੇਚਾ ਦਿਨ ਹੈ, ਮਹਿਲਾਵਾਂ ਦਿਵਸ ਦੀ ਆਪਾਂ ਗੱਲ ਕਰਦੇ ਹਾਂ, ਤਾਂ ਉਸ ਮੌਕੇ ਤੇ ਭਾਜਪਾ ਵੱਲੋਂ ਐਲਾਨ ਕਰਨਾ, ਦਿੱਲੀ ਦੀ ਜਿਹੜੀ ਨਵੀਂ ਸਰਕਾਰ ਆਈ ਹੈ ਭਾਜਪਾ ਦੀ, ਉਹ ਵਾਅਦਾ ਪੂਰਾ ਕਰਦੀ ਨਜ਼ਰ ਆ ਰਹੀ ਹੈ। ਆਉਣ ਵਾਲੇ ਦਿਨਾਂ 'ਚ ਮਹਿਲਾਵਾਂ ਨੂੰ ਜਿਹੜੀ ਵਿੱਤੀ ਸਹਾਇਤਾ ਦਾ ਚੋਣਾਂ ਦੇ ਵੇਲੇ ਜਿਹੜਾ ਭਰੋਸਾ ਦਿੱਤਾ ਗਿਆ ਸੀ, ਉਹ ਭਰੋਸਾ ਆਉਣ ਵਾਲੇ ਦਿਨਾਂ 'ਚ ਨੇਪਰੇ ਚੜ੍ਹੇਗਾ। ਦੋ ਐਂਗਲ ਤੋਂ ਆਪਾਂ ਗੱਲ ਕਰਦੇ ਹਾਂ। ਇੱਕ ਤਾਂ ਉਹ ਐਂਗਲ ਹੈ ਜਿਹੜੀ ਸਰਕਾਰਾਂ ਦੀ ਗੱਲ ਹੈ, ਦਿੱਲੀ ਦੀ ਸਰਕਾਰ ਹੈ। ਦੂਜਾ ਐਂਗਲ ਹੈ ਜਦੋਂ ਲੜਾਈ ਦੀ ਗੱਲ ਹੈ। ਦੇਖੋ, ਲੜਾਈ ਦੀ ਗੱਲ ਹੈਗੀ ਤਾਂ ਆਪਾਂ ਖਨੌਰੀ ਬਾਰਡਰ ਦਾ ਗੱਲ ਕਰੀਏ। ਖਨੌਰੀ ਬਾਰਡਰ ਦੇ ਉੱਤੇ ਅੱਜ ਮਹਿਲਾਵਾਂ ਨੇ ਇਸ ਉਚੇਚੇ ਦਿਨ ਦੇ ਉੱਤੇ ਵੱਡਾ ਇਕੱਠ ਕੀਤਾ, ਜਿਹਨੂੰ ਜਗਜੀਤ ਸਿੰਘ ਡੱਲੇਵਾਲ ਜਿਹੜਾ ਮਰਨ ਵਰਤ ਉਹਨਾਂ ਦਾ 100ਵਾਂ ਦਿਨ ਵੀ ਲੰਘ ਗਿਆ, ਉਹਨਾਂ ਨੇ ਮਹਿਲਾਵਾਂ ਨੂੰ ਵੀ ਸੰਬੋਧਨ ਕੀਤਾ ਔਰ ਉਹਨਾਂ ਨੇ ਸ਼ਾਬਾਸ਼ ਦਿੱਤੀ ਕਿ ਤੁਸੀਂ ਜਿਸ ਤਰ੍ਹਾਂ ਕੌਮੀ ਦਿਵਸ ਮਨਾ ਰਹੀਆਂ, ਸਾਨੂੰ ਤੁਹਾਡੇ ਤੇ ਬੜਾ ਮਾਣ ਤੇ ਫਖਰ ਹੈ ਇਸ ਗੱਲ ਦੇ ਲਈ ਕਿ ਕਿਸਾਨਾਂ ਦੇ ਤੁਸੀਂ ਸੰਘਰਸ਼ ਦੇ ਨਾਲ ਕੰਧੇ ਨਾਲ ਕੰਧਾ ਨਾਲ ਮਿਲਾ ਕੇ ਖੜੀਆਂ। ਉਹ ਕਹਿੰਦੇ ਲੜਾਈ ਰਲ ਕੇ ਹੀ ਜਿੱਤੀ ਜਾ ਸਕਦੀ ਹੈ। ਇੱਕ ਉਹਨਾਂ ਨੇ ਗੱਲ ਕਿਉਂਕਿ ਆਪ ਕਿਸਾਨ ਹੈ, ਉਹ ਕਹਿੰਦੇ ਦੇਖੋ ਤੁਸੀਂ ਜਦੋਂ ਕਿਸਾਨ ਜੇਲ੍ਹਾਂ 'ਚ ਹੁੰਦੇ ਆ, ਅੰਦੋਲਨ 'ਚ ਹੁੰਦੇ ਆ, ਤੁਸੀਂ ਪਰ ਘਰੇ ਖੇਤੀਬਾੜੀ ਸੰਭਾਲਦੀਆਂ, ਬੱਚਿਆਂ ਨੂੰ ਸੰਭਾਲਦੀਆਂ, ਡੰਗਰਾਂ ਨੂੰ ਸੰਭਾਲਦੀਆਂ, ਘਰ ਦੇ ਰੋਜ਼ ਦੇ ਕੰਮਕਾਜ ਦੇਖਦੀਆਂ, ਤੇ ਹੁਣ ਜਦੋਂ ਸੰਘਰਸ਼ ਦਾ ਮੌਕਾ ਹੈ ਤਾਂ ਉਹਨਾਂ ਨੇ ਉਮੀਦ ਜ਼ਾਹਰ ਕੀਤੀ ਹੈ ਕਿ ਤੁਸੀਂ ਇਸ ਸੰਘਰਸ਼ 'ਚ ਵੀ ਵੱਧ ਚੜ੍ਹ ਕੇ ਹਿੱਸਾ ਪਾਓਗੀਆਂ। ਇੱਕ ਤਾਂ ਜਾਗਰੂਕਤਾ ਦੀ ਗੱਲ ਆਪਾਂ ਅੱਗੇ ਵੀ ਕਹਿੰਦੇ ਹਾਂ ਕਿ ਪੰਜਾਬ ਦੀਆਂ ਮਹਿਲਾਵਾਂ ਨੂੰ ਆਪਾਂ ਉਚੇਚੇ ਤੌਰ ਤੇ ਇਸ ਗੱਲ ਲਈ ਸਲਾਮ ਕਰਦੇ ਹਾਂ, ਸਲੂਟ ਕਰਦੇ ਹਾਂ ਕਿ ਜਾਗਰੂਕ ਬੜੀਆਂ ਜਿਹੜੀਆਂ ਵੱਡੀਆਂ ਵਡੇਰੀਆਂ ਸਾਡੀਆਂ ਲੀਡਰਸ਼ਿਪ ਦੇ ਵਿੱਚ ਸ਼ਾਮਲ ਰਹੀਆਂ, ਉਹਨਾਂ ਵੱਲੋਂ ਜਿਹੜੀ ਜਾਗਰੂਕਤਾ ਲਿਆਂਦੀ ਗਈ ਹੈ ਉਹਦੀ ਲੜੀ 'ਚ ਹੀ ਅੱਗੇ ਅੱਜ ਇੰਨੀ ਵੱਡੀ ਗਿਣਤੀ 'ਚ ਖਨੌਰੀ ਬਾਰਡਰ ਤੇ ਮਹਿਲਾਵਾਂ ਦਾ, ਹਾਲਾਂਕਿ ਪੰਜਾਬ 'ਚ ਹੋਰ ਵੀ ਬਹੁਤ ਸਾਰੀਆਂ ਥਾਵਾਂ ਤੇ ਮਹਿਲਾ ਦਿਵਸ ਮਨਾਏ ਗਏ ਹੈ। ਖਨੌਰੀ ਬਾਰਡਰ ਦਾ ਆਪਾਂ ਇਸ ਕਰਕੇ ਜ਼ਿਕਰ ਕਰਦੇ ਹਾਂ ਕਿ ਉਹ ਸਿੰਬਲ ਹੈ ਸੰਘਰਸ਼ ਦਾ, ਲੜਾਈ ਦਾ, ਕਿਉਂਕਿ ਕਿਸਾਨ ਲੰਬੇ ਸਮੇਂ ਤੋਂ, ਇੱਕ ਸਾਲ ਤੋਂ ਵਧੇਰੇ ਸਮੇਂ ਤੋਂ ਆਪਣੇ ਮੰਗਾਂ ਲਈ ਲੜਾਈ ਲੜ ਰਹੇ ਹੈ, ਤੇ ਉੱਥੇ ਅੱਜ ਮਹਿਲਾਵਾਂ ਨੇ ਇਕੱਠ ਕਰਕੇ ਹੋਕਾ ਦਿੱਤਾ ਉਹਨਾਂ ਦੀ ਹਮਾਇਤ ਦੇ ਵਿੱਚ।
ਜੀ ਬਿਲਕੁਲ
ਔਰ ਡੱਲੇਵਾਲ ਜੀ ਨੇ ਕਿਹਾ ਕਿ ਮੈਂ ਤੁਹਾਡੇ ਤੋਂ ਉਮੀਦ ਕਰਦਾ ਕਿ ਆਉਣ ਵਾਲੇ ਦਿਨਾਂ 'ਚ ਤੁਸੀਂ ਵੱਧ ਚੜ੍ਹ ਕੇ ਅੰਦੋਲਨ 'ਚ ਸ਼ਾਮਲ ਹੁੰਦੀਆਂ ਰਹੋਗੀਆਂ। ਜੀ
ਜੀ ਸਿੱਧੂ ਸਾਹਿਬ, ਸਮਾਂ ਬਹੁਤ ਥੋੜਾ ਰਹਿ ਗਿਆ, ਪਰ ਗੱਲ ਰਵਨੀਤ ਬਿੱਟੂ ਹੁਣਾਂ ਦੀ ਵੀ ਜ਼ਰੂਰੀ ਹੈ। ਕਹਿੰਦੇ ਰਵਨੀਤ ਬਿੱਟੂ ਹੁਣੀ ਫਸ ਗਏ ਨੇ ਕਸੂਤੇ, ਕਿਉਂਕਿ ਪਿਛਲੇ ਸਮੇਂ 'ਚ ਨਗਰ ਨਿਗਮ ਦੇ ਦਫ਼ਤਰ ਨੂੰ ਉਹਨਾਂ ਨੇ ਤਾਲਾ ਲਾਇਆ ਤੇ ਹੁਣ FIR registered ਹੈ ਜਿਹੜੀ ਉਹ ਹੋ ਗਈ ਹੈ ਬਿੱਟੂ ਸਮੇਤ ਤਿੰਨ ਹੋਰ ਤੇ। ਸੋ ਕਿਵੇਂ ਦੇਖਦੇ ਹੋ, ਕਿਉਂਕਿ ਅਦਾਲਤ 'ਚ ਪੇਸ਼ ਤਾਂ ਹੁਣ ਹੋਣਾ ਪੈਣਾ।
ਦੇਖੋ, ਆਪਾਂ ਇਹਦੇ ਤੇ ਕੋਈ ਪੋਲੀਟੀਕਲ ਕਮੈਂਟਸ ਜਿਹੜੇ ਪੋਲੀਟੀਕਲ ਪਾਰਟੀਆਂ ਕਰਦੀਆਂ, ਪਰ ਬੀਇੰਗ ਏ ਜਰਨਲਿਸਟ ਆਪਾਂ ਦੇਖੀਏ ਜਦੋਂ ਆਪ ਵਾਲਿਆਂ ਤੇ ਕੋਈ ਕੇਸ ਦਰਜ ਹੁੰਦੇ ਆ, ਚਾਹੇ ਸ਼ਰਾਬ ਘੁਟਾਲੇ ਦੀ ਗੱਲ ਕਰ ਲਓ, ਜੋ ਵੀ, ਚਾਹੇ ਮਨੀਸ਼ ਸਿਸੋਦੀਆ ਹੋਵੇ, kejriwal ਹੋਣ ਜਾਂ ਕੋਈ ਹੋਰ ਆਗੂ ਹੋਣ, ਤਾਂ ਭਾਜਪਾ ਦੀ ਇੱਕੋ ਬੋਲੀ ਹੁੰਦੀ ਹੈ ਕਿ ਦੇਖੋ ਜੀ ਕਾਨੂੰਨ ਮੁਤਾਬਕ ਕਾਰਵਾਈ ਹੋ ਰਹੀ ਹੈ। ਹੁਣ ਕਾਨੂੰਨ ਤਾਂ ਸਾਰਿਆਂ ਲਈ ਇੱਕੋ ਹੈ।
ਜੀ
ਜੇ ਰਵਨੀਤ ਬਿੱਟੂ ਨੇ ਕਾਨੂੰਨ ਤੋੜਿਆ, FIR ਦਰਜ ਹੋਈ ਹੈ, ਤਾਂ ਜੇ ਉਹ ਸਾਬਤ ਹੋਏਗਾ ਤਾਂ ਉਹਨਾਂ ਤੇ ਕੋਈ ਕਾਰਵਾਈ ਹੋਏਗੀ। ਜੇ ਕਹਿੰਦੇ ਬਦਲੇਖੋਰੀ ਦੀ ਭਾਵਨਾ ਨਾਲ ਕਾਰਵਾਈ ਕੀਤੀ ਗਈ ਹੈ ਤਾਂ FIR ਦਰਜ ਹੋਈਆਂ ਵੀ ਟੁੱਟ ਜਾਂਦੀਆਂ ਅਦਾਲਤਾਂ ਜਾ ਕੇ, ਸਾਰਾ ਨਿਆਂ ਤੇ ਇਨਸਾਫ ਤਾਂ ਅਦਾਲਤਾਂ ਜਾ ਕੇ ਮਿਲਦਾ।
ਹੂੰ
ਪਰ ਐਂ ਤੇ ਵੱਡਾ ਸਵਾਲ ਹੈ ਕੀ ਰਵਨੀਤ ਬਿੱਟੂ ਤੇ ਜਿਹੜੀ FIR ਦਰਜ ਕੀਤੀ ਗਈ ਹੈ ਉਹ ਕਾਨੂੰਨ ਮੁਤਾਬਕ ਉਹਨਾਂ ਨੇ ਇਸ ਤਰ੍ਹਾਂ ਕੋਈ ਨਿਯਮ ਤੋੜੇ ਹੈ, ਜਿਹੜਾ ਤਾਲਾਬੰਦੀ ਦੀ ਗੱਲ ਕਰਦੇ ਹਾਂ, ਇਹ ਅੱਗੇ ਜਾ ਕੇ ਜਿੱਦਾਂ ਲੰਬੀ ਲੜਾਈ ਅਦਾਲਤਾਂ 'ਚ ਲੜੀ ਜਾਏਗੀ ਉਹਦੇ ਸਾਬਤ ਹੋਏਗਾ ਕਿ ਰਵਨੀਤ ਬਿੱਟੂ ਕਸੂਰਵਾਰ ਹੈ ਕਿ ਨਹੀਂ ਹੈ।
ਇਹਦੇ 'ਚ ਭਾਜਪਾ ਕੀ ਕਹਿੰਦੀ ਆ, ਆਪ ਕੀ ਕਹਿੰਦੀ ਆ, ਪੋਲੀਟੀਕਲ ਐਂਗਲ ਹੈ। ਪਰ ਮੈਂ ਦੋਨਾਂ ਪਾਰਟੀਆਂ ਦੇ ਇੱਕ ਸਾਂਝੇ ਐਂਗਲ ਤੇ ਗੱਲ ਕਰਨੀ ਚਾਹੁੰਦਾ ਕਿ ਜੋ ਬੋਲੀ ਭਾਜਪਾ ਵਾਲੇ ਬੋਲਦੇ ਅਰਵਿੰਦ kejriwal ਤੇ ਮਨੀਸ਼ ਸਿਸੋਦੀਆ ਤੇ ਦੂਜਿਆਂ ਬਾਰੇ, ਉਹੀ ਬੋਲੀ ਅੱਜ ਆਪ ਵਾਲੇ ਬੋਲੇ ਆ ਭਾਜਪਾ ਆਗੂਆਂ ਬਾਰੇ। ਸੋ ਫੈਸਲਾ ਦੋਨੇ ਪਾਰਟੀਆਂ ਕਰਨਗੀਆਂ, ਸੱਚ ਕੀ ਹੈ, ਝੂਠ ਕੀ ਹੈ, ਜਾਂ ਅਦਾਲਤਾਂ ਨਿਤਾਰਾ ਕਰਨਗੀਆਂ ਇਸ ਮੁੱਦੇ ਤੇ। ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ।
ਮਿਹਰਬਾਨੀ।
ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਹੋਈ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਮੁੜ ਤੋਂ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।